ਸਾ ਗ ਪ ਸ ਪ ਗ ਸ ਗ ਪ ਸ ਪ ਗ ਸ ਗ ਪ ਸ ਪ ਗ ਸ ਗ ਪ ਸ ਪ ਗ ਸ ਗ ਪ ਸ ਪ ਗ ਸ ਗ ਪ ਸ ਪ ਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਉਂਗਲਾਂ ਦੀ ਸਪੀਡ ਵਧਾਉਣ ਵਾਸਤੇ ਅਤੇ ਗਲੇ ਦੇ ਵਿੱਚ ਹਰਕਤ ਪੈਦਾ ਕਰਨ ਲਈ ਅਤੇ ਸਵਰਾਂ ਦੇ ਉੱਤੇ ਪਕੜ ਮਜ਼ਬੂਤ ਕਰਨ ਲਈ ਇੱਕ ਬੜਾ ਕਮਾਲ ਦਾ ਪਲਟਾ। ਸਿਰਫ ਚਾਰ ਸਵਰਾਂ ਦੇ ਅਭਿਆਸ ਦੇ ਨਾਲ ਹੀ ਉਂਗਲਾਂ ਦੀ ਸਪੀਡ ਵੀ ਵਧੇਗੀ ਸਾਡੀ ਸੋਚ ਤੋਂ ਵੀ ਜ਼ਿਆਦਾ, ਤੇ ਸਾਡੇ ਗਲੇ ਦੇ ਅੰਦਰ ਵੀ ਹਰਕਤ ਪੈਦਾ ਹੋਏਗੀ, ਸਵਰਾਂ ਦੀ ਪਕੜ ਮਜ਼ਬੂਤ ਹੋਣੀ ਹੈ। ਪਿਛਲੇ ਦਿਨ ਹੀ ਵੀਡੀਓ ਅਪਲੋਡ ਕੀਤੀ ਸੀ ਵੀਰਾਂ ਦੇ ਸਕੇਲ ਤੋਂ ਵੀ ਸਿਰਫ ਚਾਰ ਸਵਰਾਂ ਦੇ ਅਭਿਆਸ ਦੇ ਨਾਲ ਹਾਰਮੋਨੀਅਮ ਤੇ ਉਂਗਲਾਂ ਪਾਣੀ ਵਾਂਗ ਚੱਲਣਗੀਆਂ, ਜਿਸ ਨੂੰ ਆਪ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਅਜੇ ਤੱਕ ਵੀ ਉਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਵੇਖੀ ਜਾ ਰਹੀ ਹੈ। ਤੇ ਭੈਣਾਂ ਦੇ ਮੈਸੇਜ ਆਏ ਸਨ ਕਿ ਫੀਮੇਲ ਪਿਚ ਤੋਂ ਵੀ ਇਸ ਪਲਟੇ ਨੂੰ ਕਰਵਾਓ। ਸੋ ਅੱਜ ਆਪਾਂ ਭੈਣਾਂ ਦੀ ਪਿਚ ਤੋਂ ਇਸ ਪਲਟੇ ਦਾ ਅਭਿਆਸ ਕਰਾਂਗੇ, ਬੋਲ ਕੇ ਵੀ ਤੇ ਉਂਗਲਾਂ ਦੇ ਰਾਹੀਂ ਵੀ। ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਪੂਰਾ ਵੇਖਣਾ ਜੀ ਤੇ ਉਂਗਲਾਂ ਨੂੰ ਬੜੇ ਧਿਆਨ ਦੇ ਨਾਲ ਵੇਖ ਕੇ ਕਿਹੜੀ ਕਿਹੜੀ ਉਂਗਲ ਕਿਹੜੇ ਸਵਰ ਤੇ ਆਉਣੀ ਹੈ ਤੇ ਕਿੱਦਾਂ ਉਹਨੂੰ ਵਰਤਣਾ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਆਓ ਜੀ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ। ਸੋ ਭੈਣਾਂ ਨੇ ਵੀ ਕੀ ਕਰਨਾ, ਜਿਵੇਂ ਵੀਰਾਂ ਦੇ ਪਿੱਚ ਤੋਂ ਆਪਾਂ ਕੀਤਾ ਸੀ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸਾ ਦੇ ਉੱਤੇ ਜਿਹੜਾ ਤੁਹਾਡਾ ਬੇਸਿਕ ਨੋਟ ਹੈ ਹਨਾ, ਉਹਦੇ ਉੱਤੇ ਪਹਿਲੀ ਉਂਗਲ ਆ ਜਾਣੀ ਹੈ ਸਾ ਤੇ, ਉਸ ਤੋਂ ਬਾਅਦ ਗਾ, ਕਿਉਂਕਿ ਚਾਰ ਹੀ ਸਵਰ ਆਪਾਂ ਇਹਦੇ ਵਿੱਚ ਵਰਤਨੇ ਆ। ਇਹ ਥੰਬ ਅੰਗੂਠਾ ਇੱਥੇ ਆ ਜਾਣਾ, ਉਸ ਤੋਂ ਬਾਅਦ ਪਾ ਦੇ ਉੱਤੇ ਫਿਰ ਆ ਪਹਿਲੀ ਉਂਗਲ, ਉਸ ਤੋਂ ਬਾਅਦ ਆ ਤੀਸਰੀ ਉਂਗਲ, ਦੂਸਰੀ ਨੂੰ ਆਪਾਂ ਨਹੀਂ ਵਰਤਣਾ ਇਹਦੇ ਵਿੱਚ, ਠੀਕ ਹੈ ਜੀ। ਫਿਰ ਉੱਪਰਲੇ ਸਾ ਦੇ ਉੱਤੇ ਤੀਸਰੀ ਉਂਗਲ, ਉਸ ਤੋਂ ਬਾਅਦ ਫਿਰ ਪਾ ਤੇ ਪਹਿਲੀ ਉਂਗਲ, ਫਿਰ ਗਾ ਤੇ ਥੰਬ ਅੰਗੂਠਾ, ਤੇ ਇੱਥੇ ਫਿਰ ਪਹਿਲੀ ਉਂਗਲ ਸਾ ਦੇ ਉੱਤੇ। ਸੋ ਇਸੇ ਤਰ੍ਹਾਂ ਇਹ ਪੈਟਰਨ ਚੱਲੀ ਜਾਣਾ। ਨਾਲ ਨਾਲ ਜੇ ਤੁਸੀਂ ਬੋਲ ਵੀ ਲਓਗੇ, ਗਲੇ ਦਾ ਵੀ ਅਭਿਆਸ ਹੋ ਜੂ, ਗਲੇ ਦੇ ਵਿੱਚ ਹਰਕਤ ਪੈਦਾ ਹੋਊਗੀ, ਸਵਰਾਂ ਦੇ ਉੱਤੇ ਪਕੜ ਬਣੂਗੀ। ਤੇ ਜੇ ਨਹੀਂ ਵੀ ਤੁਸੀਂ ਬੋਲਣਾ, ਫਿਰ ਉਂਗਲਾਂ ਦੇ ਸਪੀਡ ਵਧਾਉਣ ਵਾਸਤੇ ਤੇ ਇਹ ਅਭਿਆਸ ਜਿਹੜਾ ਹੈ ਬਹੁਤ ਹੀ ਵਧੀਆ ਹੈ, ਠੀਕ ਹੈ ਜੀ। ਸੋ ਆਓ ਆਪਾਂ ਥੋੜ੍ਹਾ ਚਿਰ ਇਹਨੂੰ ਨਾਲ ਨਾਲ ਬੋਲ ਕੇ ਕਰਦੇ ਹਾਂ ਤੇ ਕੁਝ ਉਂਝ ਕਰਦੇ ਹਾਂ। ਹੌਲੀ ਹੌਲੀ ਕਰਦਿਆਂ ਕਰਦਿਆਂ ਫਿਰ ਆਪਾਂ ਇਹਦੀ ਸਪੀਡ ਜਿਹੜੀ ਹੈ ਤੇਜ਼ ਕਰਦੇ ਜਾਵਾਂਗੇ। ਬੇਨਤੀ ਹੈ ਕਿ ਧਿਆਨ ਨਾਲ ਦੇਖਣਾ ਜੀ। ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ। ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ। ਹੁਣ ਆਪਾਂ ਹੌਲੀ ਹੌਲੀ ਇਹਦੀ ਸਪੀਡ ਨੂੰ ਵਧਾਵਾਂਗੇ ਜੀ। ਬਾਕੀ ਜੇ ਇਹ ਸਪੀਡ ਵੀ ਕਿਸੇ ਨੂੰ ਜ਼ਿਆਦਾ ਲੱਗਦੀ ਹੈ ਤੇ ਇਸ ਤੋਂ ਵੀ ਥੋੜ੍ਹਾ ਜਿਹਾ ਆਪ ਸਲੋ ਕਰਕੇ ਇਹਨੂੰ ਫਿਰ ਅਭਿਆਸ ਕਰ ਸਕਦੇ ਹੋ। ਤੇ ਜਦੋਂ ਇਹ ਸਪੀਡ ਤੇ ਪੱਕ ਜਾਵੇ ਫਿਰ ਹੌਲੀ ਹੌਲੀ ਇਹਦੀ ਸਪੀਡ ਨੂੰ ਤੇਜ਼ ਕਰੀ ਜਾਣਾ ਜੀ। ਦੇਖੋ, ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ। ਹੁਣ ਤੇਜ਼ ਕਰ ਦਿਓ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਆਕਾਰ ਦੇ ਵਿੱਚ ਵੀ ਕਰੀ ਚੱਲਿਓ, ਨਾਲ ਨਾਲ ਕਰਨਾ ਆਪਾਂ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਹੁਣ ਹੋਰ ਤੇਜ਼ ਕਰਾਂਗੇ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ।
ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਹੁਣ ਹੋਰ ਤੇਜ਼ ਕਰਾਂਗੇ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਬਹੁਤ ਤੇਜ਼। ਇਸ ਤਰ੍ਹਾਂ ਆਪਾਂ ਸਪੀਡ ਇਹਦੀ ਨਾ ਤੇਜ਼ ਕਰੀ ਜਾਣੀ ਹੈ ਜਿੰਨਾ ਇਹ ਤਾਂ ਆਪਾਂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਇਸ ਕਰਕੇ ਆਪਾਂ ਬਹੁਤਾ ਸਮਾਂ ਇੱਕ ਸਪੀਡ ਤੇ ਨਹੀਂ ਲਾ ਰਹੇ। ਸਿਰਫ ਸਮਝਾਉਣ ਵਾਸਤੇ ਆਪਾਂ ਵੀ ਪਹਿਲਾਂ ਥੋੜ੍ਹੀ ਸਪੀਡ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਕੇ, ਫਿਰ ਉਹ ਤੋਂ ਥੋੜ੍ਹੀ ਜਿਹੀ ਤੇਜ਼ ਕਰ ਲਓ, ਫਿਰ ਉਹ ਤੋਂ ਡਬਲ ਕਰ ਲਓ, ਫਿਰ ਟ੍ਰਿਪਲ ਕਰ, ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿੰਨੀ ਸਪੀਡ ਵੱਧ ਸਕਦੀ ਹੈ ਉਨੀ ਵਧਾਈ ਜਾਣੀ ਹੈ। ਠੀਕ ਹੈ ਜੀ। ਦੇਖੋ ਜਿਵੇਂ ਪਾ ਸਾ ਪਾ ਗਾ ਸਾ ਗਾ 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 ਪਾ ਸਾ ਗਾ ਪਾ ਸਾ ਪਾ ਗਾ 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 ਸਾ ਗਾ ਪਾ ਸਾ ਪਾ ਗਾ। ਆ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਪਾ ਗਾ ਸਾ ਗਾ ਪਾ ਸਾ ਗਾ ਪਾ ਸਾ ਪਾ ਗਾ ਪਾ ਸਾ ਪਾ ਗਾ ਪਾ ਸਾ ਪਾ ਗਾ ਪਾ ਸਾ ਪਾ ਗਾ ਸਾ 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 ਗਾ। ਸੋ ਇਸ ਤਰ੍ਹਾਂ ਜਿੰਨੀ ਸਪੀਡ ਹੋ ਸਕਦੀ ਹੈ ਇਸ ਪਲਟੇ ਦੀ, ਤੁਸੀਂ ਅਭਿਆਸ ਕਰ ਕਰਕੇ ਕਰੀ ਚੱਲਿਓ ਤੇ ਵੇਖਿਓ ਤੁਸੀਂ ਕੁਝ ਕੁ ਦਿਨਾਂ ਬਾਅਦ ਹੀ ਜਦੋਂ ਰੂਟੀਨ ਦੇ ਵਿੱਚ ਆਪ ਜੀ ਕਰੋਗੇ ਨਾ, ਰੋਜ਼ ਇਹਨੂੰ ਸਮਾਂ ਦਿਓਗੇ ਤੇ ਕੁਝ ਕੁ ਦਿਨਾਂ ਦੇ ਬਾਅਦ ਆਪਣੇ ਆਪ ਹੀ ਤੁਸੀਂ ਮਹਿਸੂਸ ਕਰੋਗੇ। ਪਹਿਲੀ ਗੱਲ ਤਾਂ ਪਹਿਲੇ ਦਿਨ ਤੋਂ ਹੀ, ਜੇ ਤੁਸੀਂ ਅੱਜ ਸ਼ੁਰੂ ਕਰ ਰਹੇ ਹੋ, ਹੁਣ ਤੋਂ ਸ਼ੁਰੂ ਕਰ ਰਹੇ ਹੋ, ਤੇ ਇਹਦੇ ਉੱਤੇ ਤੁਸੀਂ ਮੈਂ ਕਹਿੰਦਾ ਇੱਕ ਵਾਰੀ ਅੱਧਾ ਕੁ ਘੰਟਾ ਹੀ ਲਾ ਕੇ ਦੇਖੋ, ਜ਼ਿਆਦਾ ਜਿੰਨਾ ਮਰਜ਼ੀ ਲਾਓ, ਪਰ ਇੱਕ ਵਾਰੀ ਅੱਧਾ ਕੁ ਘੰਟਾ ਇਸ ਪਲਟੇ ਨੂੰ ਭਾਵੇਂ ਥੋੜ੍ਹੀ ਸਪੀਡ ਦੇ ਵਿੱਚ ਹੀ ਕਰਕੇ ਦੇਖੋ ਤੇ ਤੁਹਾਨੂੰ ਰਿਜ਼ਲਟ ਆਪਣੇ ਆਪ ਪਤਾ ਲੱਗ ਜਾਣਾ ਵੀ ਇਸ ਪਲਟੇ ਦਾ ਅਭਿਆਸ ਜਿਹੜਾ ਸਾਡੀਆਂ ਉਂਗਲਾਂ ਵਾਸਤੇ, ਫਿੰਗਰਸ ਦੀ ਸਪੀਡ ਵਾਸਤੇ ਕਿੰਨਾ ਲਾਭਦਾਇਕ ਹੈ, ਕਿੰਨਾ ਲਾਹੇਵੰਦ ਹੈ। ਤੇ ਕਿਉਂਕਿ ਭੈਣਾਂ ਦੇ ਬਹੁਤ ਮੈਸੇਜ ਆਏ ਸਨ ਵੀ ਇਹਨੂੰ ਫੀਮੇਲ ਪਿਚ ਤੋਂ ਵੀ ਕਰਵਾਓ, ਪਲਟਾ ਬਹੁਤ ਵਧੀਆ। ਪਹਿਲਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀਰਾਂ ਦੇ ਸਕੇਲ ਤੋਂ ਕੀਤਾ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਸੋ ਆਪਾਂ ਭੈਣਾਂ ਵਾਸਤੇ ਵੀ ਉਹਨਾਂ ਦੀ ਪਿਚ ਤੋਂ ਇਸ ਪਲਟੇ ਨੂੰ ਅੱਜ ਕੀਤਾ ਹੈ। ਉਮੀਦ ਕਰਦਾ ਕਿ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ, ਆਪ ਜੀ ਇਸ ਵੀਡੀਓ ਤੋਂ ਲਾਹਾ ਖੱਟੋਗੇ। ਸੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟਸ ਦੇ ਰਾਹੀਂ ਦੱਸਣਾ ਕਿਵੇਂ ਦੀ ਆਪ ਜੀ ਨੂੰ ਵੀਡੀਓ ਲੱਗੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, Bell icon ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲਾ ਹਰ ਇੱਕ ਨੋਟੀਫਿਕੇਸ਼ਨ ਜਿਹੜਾ, ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ ਅਤੇ ਸਾਡੇ YouTube channel music tutorial ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਨਾਲ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਸਾਡਾ ਇਹ ਮਕਸਦ ਪੂਰਾ ਹੋਵੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।